Punjab Live eighteen News ਦੀ ਟੀਮ ਪਹੁੰਚੀ ਹੈ ਅਮਲੋਹ ਰੋਡ, ਇਹ ਸਮਾਧੀ ਰੋਡ ਵੀ ਆਖਿਆ ਕ- ਜਾਂਦਾ ਹੈ, ਜਿੱਥੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਪਿੱਪਲ ਨੂੰ
ਜੜਾਂ 'ਚ ਤੇਜ਼ਾਬ ਪਾਇਆ ਗਿਆ ਜੀ, ਪੂਰਾ ਕਤਲ ਹੈ।
ਤੁਸੀਂ ਦੇਖ ਰਹੇ ਹੋ ਕਿ ਸਾਡੇ ਨਾਲ ਖੜੇ ਨੇ ਐਸਐਚਓ ਸਿਟੀ ਵਨ ਦੇ ਅਸ਼ੋਕ ਕੁਮਾਰ ਜੀ, ਜਿਹੜੇ ਕਿ ਮੌਕੇ ਤੇ ਆਏ ਨੇ। ਆਪਾਂ ਉਹਨਾਂ ਨਾਲ ਗੱਲ ਕਰਨੇ ਆ। ਹਾਂਜੀ ਸਰ, ਕੀ ਕਹਿਣਾ ਚਾਹਤੇ?
ਦੇਖੋ, ਇਹ ਅ, ਕਰੀਬ ਸਮਾਧੀ ਰੋਡ ਤੇ ਇੱਥੇ ਕਾਰਨਰ ਦੇ ਉੱਪਰ ਇੱਕ ਪ- ਪਿੱਪਲ ਦਾ ਪੁਰਾਣਾ ਦਰਖਤ ਹੈ, ਕਰੀਬ ਸੌ ਸਾਲ ਪੁਰਾਣਾ ਹੈ।
ਹੁੰਦੇ ਗੱਲ ਸੁਣ ਤੁਸੀਂ। ਹਾਂਜੀ। ਤੁਸੀਂ ਬਦਨਾਮੀ ਨਾ ਕਰੋ।
ਤੁਸੀਂ ਕਹਿੰਦੇ ਨਹੀਂ।
ਠੀਕ ਹੈ ਨਾ? ਪਿਛਲੀ ਵਾਰ ਤੁਸੀਂ ਵੱਧ ਰੌਲਾ ਪਾਇਆ, ਕਹਿੰਦੇ ਤੁਸੀਂ ਲੈ ਗਏ ਸੀ। ਕਿਹੜੇ? ਤੁਹਾਡੀ ਮੈਂ ਗੱਲ ਵੀ ਕਰਾਈ ਉਸ ਮੈਂ ਤੈਨੂੰ ਪੈਸੇ ਤੂੰ ਮੈਨੂੰ ਕਹਿ ਰਿਹਾ ਪੈਸੇ।
ਕਰ ਮਾੜੀ ਮੋਟੀ। ਮੇਰੇ ਵਾਸਤੇ। ਮੇਰੇ ਵਾਸਤੇ ਗੱਲ ਕਰ।
ਪਰਸਨਲ ਪ੍ਰਾਪਰਟੀ ਹੈ ਇਹ। ਇਹਨਾਂ ਨੇ ਕਿਉਂ ਉੱਥੇ ਪਾਣੀ ਲਾਇਆ? ਕਿ ਉੱਥੇ ਦੁਨੀਆ ਪਾਣੀ ਪੀਂਦੀ ਹੈ, ਸਾਰੇ ਉੱਤਰਦੇ ਬੱਸ ਸਟੈਂਡ ਤੇ ਜਾਂਦੇ ਹੈ। ਇਹ ਕੌਣ ਹੁੰਦੇ ਆ ਉੱਥੇ ਟੂਟੀ ਪਟਾ?
ਨਹੀਂ ਨਹੀਂ,
ਹੱਲ ਕਰਾਵਾਂਗੇ। ਹੱਲ ਤਾਂ ਹੋ ਜਾਏ, ਐਮਐਲਏ ਸਾਹਿਬ ਦੇ ਹੋਏ ਤੇ ਹੱਲ ਨਹੀਂ ਹੋਇਆ।
ਹੋਊਗਾ।
ਤੁਸੀਂ ਹੱਲ ਕਰਾ ਲਓਗੇ?
ਮੈਂ ਉਹਨਾਂ ਨੇ ਹੀ ਭੇਜਿਆ।
ਆਉਣ ਤੋਂ ਬਾਅਦ ਫਿਰ ਕੱਟੀ ਗਈ।
ਲੱਗਦਾ ਕੀ ਰਿਹਾ?
ਉਹਨਾਂ ਨੇ ਹੀ ਭੇਜਿਆ, ਇੱਥੇ ਸਭ ਹੋਊਗਾ ਤੁਹਾਡੇ ਸਾਹਮਣੇ ਅੱਜ ਹੱਲ ਹੋ
ਗਈ। ਇਹ ਸਾਨੂੰ ਵੱਢਿਆ ਗਿਆ, ਇਨਸਾਨੀਅਤ ਨੂੰ ਵੱਢਿਆ ਗਿਆ, ਕਿਉਂਕਿ ਇਹਦੇ ਬਿਨਾ ਇਨਸਾਨ ਸਾਹ ਨਹੀਂ ਲੈ ਸਕਦਾ। ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਅਸੀਂ ਇਹਦੇ ਬਿਨਾ ਜਿੰਦਾ ਹੀ ਨਹੀਂ ਰਹਿ ਸਕਦੇ, ਇਨਸਾਨ ਜਿੰਦਾ ਹੀ ਨਹੀਂ।
ਜਦ ਕਿ ਦੁਕਾਨ ਵੀ ਨਜਾਇਜ਼ ਬਣੀ ਹੈ, ਜਦ ਕਿ ਜਿ- ਜਿਹੜਾ ਆਪਣੇ ਜੋ ਇਹ ਪਿੱਪਲ ਜਾਂ ਆਪਣੇ ਤਰਵੈਣੀ ਵੱਢ ਰਿਹਾ ਹੈ ਬੰਦਾ, ਇਹ ਵੀ ਨਜਾਇਜ਼ ਵੱਢ ਰਿਹਾ।
ਕਿੰਨੀ ਰੋਜ਼ day by day, day by day ਇਹਨੇ ਅੱਧਾ ਪਿੱਪਲ ਵੱਢ ਚੁੱਕਿਆ ਜੀ ਇਹ ਬੰਦਾ। ਪ੍ਰਸ਼ਾਸਨ
ਕਿ ਇਹਦੀਆਂ ਜੜਾਂ 'ਚ ਤੇਜ਼ਾਬ ਵੀ ਪਾਇਆ ਗਿਆ ਆ। ਸਾਰੀ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕਰਦੇ ਆ ਕਿ ਉਰੇ ਪਹੁੰਚੋ, ਇਹਨੂੰ ਆਪਾਂ ਬਚਾਈਏ ਕਈ ਇਹ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਸੌ ਸਾਲ ਪੁਰਾਣਾ ਦਰਖਤ ਨੂੰ ਵੱਢਣ ਦਾ ਮਾਮਲਾ ਗਰਮਾਇਆ, ਭੜਕੇ ਲੋਕ, ਲੋਕਾਂ 'ਚ ਭਾਰੀ ਗੁੱਸਾ ਅਤੇ ਖੰਨਾ ਦੇ ਸਮਾਧੀ ਰੋਡ ਚੌਂਕ ਨੇੜੇ ਸੌ ਸਾਲ ਪੁਰਾਣੇ ਦਰਖਤ ਨੂੰ ਵੱਢਣ ਨੂੰ ਲੈ ਕੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ, ਅਕਾਲੀ ਆਗੂ, ਕੌਂਸਲਰ ਪਤੀ, ਆਪ ਆਗੂਆਂ ਤੇ ਸ਼ਿਵ ਸੈਨਾ ਪੰਜਾਬ ਅਤੇ ਹੋਰ ਸਿੰਧੂ ਹਿੰਦੂ ਸੰਗਠਨਾਂ, ਸ਼ਰਧਾਲੂਆਂ ਦਾ ਹੋਇਆ ਭਾਰੀ ਗਿਣਤੀ 'ਚ ਇਕੱਠ, ਲੋਕਾਂ 'ਚ ਭਾਰੀ ਰੋਸ। ਮੌਕੇ ਤੇ ਥਾਣਾ ਸਿਟੀ ਵਨ ਦੇ ਮੁਖੀ ਅਸ਼ੋਕ ਕੁਮਾਰ ਆਪਣੀ ਟੀਮ ਨਾਲ ਪਹੁੰਚੇ। ਲੋਕਾਂ ਦੇ ਗੁੱਸੇ ਨੂੰ ਦੇਖਦੇ ਹੋਏ ਅਤੇ ਪੁਲਿਸ ਪ੍ਰਸ਼ਾਸਨ ਦੇ ਕਹਿਣ ਤੇ ਦੁਕਾਨਦਾਰ ਨੇ ਆਪੇ ਹੀ ਬਣਾਏ ਹੋਏ ਸੀਮਿੰਟ ਦੇ ਪਿੱਲਰ ਗਿਰਾਏ ਅਤੇ ਭਰੋਸਾ ਦਿੱਤਾ ਕਿ ਕਿਹਾ ਕਿ ਅੱਗੇ ਤੋਂ ਦਰਖਤ ਨਾਲ ਕਿਸੇ ਤਰ੍ਹਾਂ ਦੀ ਛੇੜਖਾਨੀ ਨਹੀਂ ਕੀਤੀ ਜਾਵੇਗੀ।
ਉਹ ਇੱਟਾਂ ਦੇ ਕਹਿੰਦੇ ਇੱਟਾਂ ਚੱਕ ਦੇ ਪਰੇ ਕਰਦੇ ਆ।
ਬਿਨਾਂ ਸਰੀਏ। ਹੋਰ ਤਾਂ ਹੋਰ ਜੜਾਂ 'ਚ ਤੇਜ਼ਾਬ ਪਾਇਆ ਗਿਆ ਜੀ, ਪੂਰਾ ਕਤਲ ਹੈ।
ਆ ਦੇਖੋ ਜੀ, ਬੰਦਾ ਜਿਹੜਾ ਹੈਗਾ ਇਹ ਸਾਡਾ ਡੇਢ ਸੌ ਸਾਲਾ ਡੇਢ ਸੌ ਸਾਲ ਪੁਰਾਣਾ ਪਿੱਪਲ ਆ, ਜਿਹੜਾ ਕਿ ਬੰਦਾ ਆਪਣੇ ਨਿੱਜੀ ਸਵਾਰਥ ਲਈ ਇਹਨੂੰ ਇਹ ਪੌੜੀ ਲਾ ਕੇ ਕਿੰਨੀ ਰੋਜ਼ day by day day by day ਇਹਨੇ ਅੱਧਾ ਪਿੱਪਲ ਵੱਢ ਚੁੱਕਿਆ ਜੀ। ਇਹ ਬੰਦਾ ਪ੍ਰਸ਼ਾਸਨ ਨੂੰ ਬਹੁਤ ਵਾਰੀ ਬੇਨਤੀ ਕਰ ਲਈ ਕਿ ਇਸ ਬੰਦੇ ਤੇ ਕਾਰਵਾਈ ਹੋਵੇ। ਸਾਲ ਪਿੱਪਲ ਪੁਰਾਣੇ ਪਿੱਪਲ ਨੂੰ ਬਚਾਉਣ ਲਈ ਅੱਗੇ ਆਈਏ। ਧੰਨਵਾਦ ਜੀ।
ਸੁਣਨ ਦੇ ਵਿੱਚ ਇਹ ਆਇਆ ਕਿ ਇਹਦੀਆਂ ਜੜ੍ਹਾਂ 'ਚ ਤੇਜ਼ਾਬ ਵੀ ਪਾਇਆ ਗਿਆ ਆ, ਤੋਂ ਸਾਨੂੰ ਆਕਸੀਜਨ ਦੇ ਰਿਹਾ, ਛਾਂ ਦੇ ਰਿਹਾ ਆ। ਸਕਦੇ ਹੋ ਆ ਪਿੱਲਰ ਨਹੀਂ ਤੋੜੇ ਗਏ, ਆ ਇੱਟਾਂ ਨਹੀਂ ਚੱਕੀ ਗਈਆਂ, ਜਦ ਕਿ ਇੱਥੇ ਕਿਹਾ ਗਿਆ ਸੀਗਾ ਵੀ ਇਹ ਪੱਕੇ ਤੌਰ ਤੇ ਬੰਦ ਕਰ ਦਿੱਤੀਆਂ ਜਾਣਗੀਆਂ, ਲੇਕਿਨ ਅਜਿਹਾ ਕੁਝ ਨਹੀਂ ਹੈ। ਉਲਟਾ ਡੇਲੀ ਇਹ ਰੋਜ਼ ਨਾ ਵੱਢ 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 ਕੇ ਅੱਜ ਛੋਟਾ ਕਰ ਦਿੱਤਾ ਜੀ ਇਹਨਾਂ ਨੇ। ਔਰ
ਤੁਸੀਂ ਦੇਖ ਰਹੇ ਹੋ ਕਿ ਸਾਡੇ ਨਾਲ ਖੜੇ ਨੇ ਐਸਐਚਓ ਸਿਟੀ ਵਨ ਦੇ ਅਸ਼ੋਕ ਕੁਮਾਰ ਜੀ, ਜਿਹੜੇ ਕਿ ਮੌਕੇ ਤੇ ਆਏ ਨੇ। ਆਪਾਂ ਉਹਨਾਂ ਨਾਲ ਗੱਲ ਕਰਨੇ ਆ।
ਜੀ ਦੇਖੋ, ਇਹ ਅ, ਕਰੀਬ ਸਮਾਧੀ ਰੋਡ ਤੇ ਇੱਥੇ ਕਾਰਨਰ ਦੇ ਉੱਪਰ ਇੱਕ ਪ- ਪਿੱਪਲ ਦਾ ਪੁਰਾਣਾ ਦਰਖਤ ਹੈ, ਕਰੀਬ ਸੌ ਸਾਲ ਪੁਰਾਣਾ ਹੈਗਾ।
ਹਾਂਜੀ ਸਰ, ਕੀ ਕਹਿਣਾ ਚਾਹਤੇ ਹੋ?
ਸੋ ਇਹ ਇੱਕ ਨਾਲ ਦੁਕਾਨਦਾਰ ਹੈਗਾ ਪਵਿੱਤਰ ਸਿੰਘ, ਉਹਨੇ ਇਹਦੀ ਅ, ਕਟਾਈ ਕਰੀ ਹੈ। ਸੋ ਸਾਡੇ ਕੋਲ ਸ਼ਿਕਾਇਤ ਆਈ ਹੈ, ਅਸੀਂ ਆਏ ਹਾਂ ਮੌਕੇ ਤੇ ਦੇਖ ਕੇ ਉਹਨੂੰ ਬੁਲਾਇਆ ਗਿਆ, ਇਹ ਦੇਖ ਲੈਂਦੇ ਹਾਂ ਵੀ ਇਹਨੇ ਕਟਾਈ ਕਿਉਂ ਕਰੀ ਹੈ। ਇਸ ਤੋਂ ਇਲਾਵਾ ਲੋਕਾਂ ਦੀ ਥੋੜ੍ਹੀ ਆਸਥਾ ਇਸ ਨਾਲ ਜੁੜੀ ਹੋਈ ਹੈ, ਉਸ ਨੂੰ ਮੰਦੇ ਨਜ਼ਰ ਰੱਖਦੇ ਹੋਏ ਜੋ ਕਾਨੂੰਨ ਮੁਤਾਬਕ ਹੋਈ ਇਸ ਕਾਰਵਾਈ ਕਰਾਂਗੇ।
ਸਰ, ਇਹ ਕੱਦਾ ਰੋਲਾ ਚੱਲ ਰਿਹਾ ਤੇ ਪਹਿਲੇ ਵੀ ਪਹਿਲੇ ਹੀ ਵੱਢ- ਵੱਢਿਆ ਸੀ ਜਾਂ ਹਫਤਾ ਹਫਤਾ ਪਹਿਲੇ ਵੀ ਵੱਢਿਆ ਸੀ?
ਇਹ ਆਲਮੋਸਟ ਇੱਕ ਹਫ਼ਤਾ ਪਹਿਲਾਂ ਸਾਡੇ ਕੋਲ ਆਈ ਸੀ, ਆਲਮੋਸਟ ਇੱਕ ਹਫ਼ਤਾ ਪਹਿਲਾਂ ਆਈ ਸੀ, ਬਟ ਉਸ ਟਾਈਮ ਇਹਨਾਂ ਨੇ ਰਾਜੀਨਾਮਾ ਕਰ ਲਿਆ ਸੀਗਾ, ਇਹਨਾਂ ਦਾ ਆਪਸ ਵਿੱਚ ਕੰਪਰੋਮਾਈਜ਼ ਹੋ ਗਿਆ ਸੀ। ਅੱਜ ਦੁਬਾਰਾ ਸਾਡੇ ਕੋਲ ਹੁਣੇ ਹੀ ਕੰਪਲੇਂਟ ਆਈ ਹੈ, ਜੋ ਕਾਨੂੰਨ ਮੁਤਾਬਕ ਹੋਊਗੀ ਅਸੀਂ ਉਸ ਮੁਤਾਬਕ ਕਰਾਂਗੇ।
ਸਰ, ਕੀ ਕੀ ਕਾਰਵਾਈ ਕਰ ਰਹੇ ਹੋ ਤੁਸੀਂ? ਇਹ ਜਗ੍ਹਾ ਪਤਾ ਹੈ ਕੁਛ, ਕਿਹਦੀ ਜਗ੍ਹਾ, ਕਿਹਦੀ ਜਗ੍ਹਾ?
ਇਹ ਨਹੀਂ, ਪਿੱਛੇ ਤਾਂ ਮੰਦਿਰ ਹੈਗਾ ਜੀ, ਮੰਦਿਰ ਦੀ ਹੋ ਸਕਦੀ ਹੈ, ਬਾਕੀ ਕਾਰਨਰ ਤੇ ਪੇੜ ਹੈਗਾ, ਇਹਦੇ ਬਾਰੇ ਨਹੀਂ ਕੁਝ ਪਤਾ।
ਪਹਿਲੇ ਇਹਨੂੰ ਗਾਲਾਂ ਕੱਢੀਆਂ। ਕੋਈ ਗੱਲ ਹੀ ਨਹੀਂ ਕਰਨੀ। ਤੁਸੀਂ ਪਹਿਲਾਂ ਇਹਨਾਂ ਦੇ ਹਸਬੰਡ ਨੂੰ ਬੁਲਾਓ।
ਉਹ ਨਹੀਂ ਜੀ, ਇਹ ਬੰਦਾ ਖਰਾਬ ਕਰਦਾ। ਇਹ ਪੈਸੇ ਲਿੱਤੇ ਨੇ, ਲਿੱਤੇ ਨੇ
ਲਿਆਓ ਬੀਬੀ, ਕਿਹੜਾ ਹੈ? ਬੀਬੀ ਗਾਲ ਸੀ।
ਇਹ ਕਿਹੜੇ ਆਈ ਜੀ ਆ ਮੈਨੂੰ ਦੱਸੋ, ਮੈਨੂੰ ਆਈ ਜੀ ਦੱਸੋ ਕਿਹੜਾ ਨਾ ਆਈ ਜੀ ਨਾਲ ਗੱਲ ਕਰਦਾ ਹੋਵੇ।
ਸਵੇਰੇ ਖੜੇ ਸੀਗੇ ਇਹਨਾਂ ਮੈਡਮ।
ਕਹਿੰਦਾ ਪੁਲਿਸ ਮੇਰਾ ਕੁਝ ਨਹੀਂ ਕਰ ਸਕਦੀ, ਕਮੇਟੀ ਮੇਰਾ ਕੁਝ ਨਹੀਂ ਕਰ ਸਕਦੀ, ਮੈਂ ਕਰਕੇ ਦਿਖਾਊਂ। ਕਹਿੰਦਾ ਜੋ ਕਰਨਾ ਕਰ ਲਓ ਮੇਰਾ।
ਬਿਲਕੁਲ ਨਹੀਂ ਕਿਹਾ, ਬਿਲਕੁਲ ਨਹੀਂ ਕਿਹਾ। ਮੈਂ ਸੀਗੀ ਮੈਂ
ਸਾਰੇ ਗਵਾਹ ਨੇ, ਸਾਰੇ ਗਵਾਹ ਨੇ।
ਨਾ ਬੋਲੋ, ਇਹ ਗਾਲਾਂ ਕੱਢਦੀ ਆ।
ਅਸੀਂ ਗਲਤ ਮੀਡੀਆ ਮੀਡੀਆ ਆਈ ਹੋਈ ਹੈ, ਮੀਡੀਆ ਆਈ ਹੋਈ ਹੈ, ਗਾਲਾਂ ਕੱਢਣ ਦੋ।
ਨਹੀਂ ਬੋਲਣਾ ਤੁਸੀਂ। ਇਹਦੇ ਹਸਬੰਡ ਨੂੰ ਬੁਲਾਓ। ਅਸੀਂ ਕੋਈ ਗੱਲ ਨਹੀਂ, ਇਹਦੇ ਹਸਬੰਡ ਨੂੰ ਬੁਲਾਇਆ।
ਨਹੀਂ, ਸਪੋਰਟ ਇਸ ਤਰ੍ਹਾਂ ਨਾ, ਸਾਡਾ ਪਰਿਵਾਰ ਆ, ਆਪਣਾ ਰਿਲੇਸ਼ਨ ਆ, ਦੁਕਾਨ ਕਿਰਾਏ ਤੇ ਲਈ ਆ, ਲੀਜ਼ ਤੇ ਲਈ ਆ ਨਾ, ਠੀਕ ਹੈ ਨਾ? ਕੋਈ ਗਲਤ ਨਹੀਂ ਕਰਦੇ ਪਏ। ਜਿਹਨੇ ਪਹਿਲਾਂ ਮਜ਼ਦੂਰ ਕੱਟਿਆ ਸੀ, ਉਹਨੇ ਬੰਦੇ ਦੀ ਗਲਤੀ ਮੰਨ ਲਈ ਆਪਣੀ ਮਜ਼ਦੂਰ ਨੇ ਵੀ ਅਸੀਂ ਅੱਗੇ ਨਹੀਂ ਕੱਟਾਂਗੇ, ਉਹਨੇ ਭੁਲੇਖੇ ਕੱਟੇ ਆ। ਜੇ ਕੱਟੇ, ਹੁਣ ਨਹੀਂ ਕੱਟਿਆ
ਅੱਜ ਫੇਰ ਕੱਟਿਆ ਗਿਆ ਜੀ।
ਅੱਜ ਬਿਲਕੁਲ ਨਹੀਂ ਕੱਟਿਆ, ਬਿਲਕੁਲ ਨਹੀਂ ਕੱਟਿਆ।
ਜੀ, ਬਿਲਕੁਲ ਨਹੀਂ ਕੱਟਿਆ। ਜਿਹੜੀ ਚੀਜ਼ ਜਿਹੜੀ ਚੀਜ਼ ਨਹੀਂ ਕੱਟੀ ਹੋਈ,
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ ਬੋਲ ਸਾਰੇ ਖੜ ਜਾਓ।
ਕੋਈ ਵੀ ਬੰਦਾ ਪ੍ਰੂਫ ਕਰ ਦੇ, ਅੱਜ ਦਾ ਪ੍ਰੂਫ ਕਰ ਦੋ, ਅੱਜ
ਅੱਛਾ,
ਕੋਈ ਦਿੱਕਤ
ਦਾ ਪ੍ਰੂਫ।
ਦੂਜੇ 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 ਬਣਾ ਰਹੇ ਨੇ।
ਸੈਕਟਰੀ ਪ੍ਰਧਾਨ ਸਾਹਿਬ ਨੇ ਆਪ ਲਿਖ ਕੇ ਡੀਲ ਦਿੱਤੀ ਆ, ਲੀਜ਼ ਤੋਂ ਬਾਅਦ ਹੋਇਆ ਵਾ, ਠੀਕ ਹੈ ਨਾ?
ਲੀਜ਼ ਦਿੱਤੀ ਆ।
ਕੋਈ ਗਲਤ ਨਹੀਂ ਕਰ ਰਹੇ, ਰੈਂਟ ਦੇ ਰਹੇ ਆ, ਰੈਂਟ ਦੇ ਰਹੇ ਸਾਰਿਆਂ ਨੂੰ, ਕੋਈ ਦਿੱਕਤ ਨਹੀਂ।
ਉਹ ਕਹਿੰਦੇ ਕੁਝ ਨਹੀਂ ਲਿਖ ਕੇ ਦਿੱਤਾ, ਉਹਨਾਂ ਦਾ ਕਹਿਣਾ, ਉਹਨਾਂ ਉਹਨਾਂ ਦਾ ਕਹਿਣਾ ਲਿਖ ਕੇ ਨਹੀਂ ਦਿੱਤਾ ਕੁਝ।
ਹਾਂਜੀ,
ਹਾਂ, ਉਹ ਕਹਿੰਦੇ ਅਸੀਂ ਕੋਈ ਲਿਖ ਕੇ ਨਹੀਂ ਦਿੱਤਾ, ਤੁਹਾਡੇ ਕੋਲ ਲਿਖ ਕੇ ਰਿਟਰਨ ਹੈਗਾ?
ਨਹੀਂ ਤੁਹਾਨੂੰ ਡੀਲ ਦੇ ਕਾਪੀ ਦੇ ਦਾਂਗੇ ਆਪਾਂ।
ਤੁਹਾਡੇ ਕੋਲ ਰਿਟਰਨ ਦੀ ਕਾਪੀ ਡੀਡ ਦੀ ਕਾਪੀ ਮੈਂ ਤੁਹਾਨੂੰ ਪ੍ਰੋਵਾਈਡ ਕਰ ਦਿੰਦੇ ਆ।
ਆ ਕਾਪੀ ਦੇ ਦਾਂਗੇ ਤੁਹਾਨੂੰ, ਕਾਪੀ ਦੇ ਦਾਂਗੇ।
ਜੋ ਸਾਡੇ ਕੋਲ ਡੀਡ ਲਿਖੀ ਹੈ ਇਹਦੀ, ਉਹਦੀ ਤੁਹਾਨੂੰ ਅਸੀਂ ਕਾਪੀ ਪ੍ਰੋਵਾਈਡ ਕਰਦੇ ਆ।
ਹਾਂਜੀ ਚਲੋ ਛੱਡੋ ਛੱਡੋ,
ਤੁਹਾਨੂੰ ਉਸ ਤੋਂ ਬਾਅਦ ਮਨਾ ਵੀ ਕੀਤਾ ਨਹੀਂ ਤੁਹਾਨੂੰ
ਅਸੀਂ ਬਿਲਕੁਲ ਜਿੱਦਾਂ ਹੀ ਤੁਸੀਂ ਮਨਾ ਕੀਤਾ, ਅਸੀਂ ਮਾਫੀ ਮੰਗ ਚੁੱਕੇ ਆ। ਅੱਜ ਸਵੇਰੋਂ ਵੀ ਮੈਂ ਮਾਫੀ ਮੰਗ ਕੇ ਗਈ ਆ ਮਹੱਲੇ ਵਾਲਿਆਂ ਤੋਂ।
ਨਹੀਂ ਦੁਕਾਨ ਦੀ ਮੈਂ
ਮੈਂ ਕਿਹਾ ਜੋ ਗੱਲ ਹੋਈ ਆ ਉਹ ਤੋਂ ਅਸੀਂ ਮਾਫੀ ਮੰਗਦੇ ਆ ਵੀ ਅੱਗੇ ਨਹੀਂ ਟੁੱਟੂਗਾ ਪੱਪਲ।
ਛੱਡ ਦੋ।
ਸਾਡੇ ਕੋਲੇ ਹਾਲੇ ਤੱਕ ਕੋਈ ਰਿਕਾਰਡ ਨਹੀਂਗਾ ਔਨ ਰਿਕਾਰਡ ਵੀ ਉਹਨਾਂ ਨੇ ਸਾਨੂੰ ਇਹ ਕਿਹਾ ਹੋਵੇ ਵੀ ਨਹੀਂ ਬਣਾਉਣਾ, ਕਿਉਂਕਿ ਮੇਰੇ ਕੋਲੇ ਜੋ ਡੀਡ ਆ ਉਹਦੇ ਵਿੱਚ ਲਿਖਿਆ ਆ, ਜੋ ਲਿਖਿਆ ਸੀ ਉਹਦੇ ਹਿਸਾਬ ਨਾਲ ਹੀ ਕਰ।
ਪਿੱਲਰ ਗਲਤ ਹੈ, ਪਿੱਲਰ ਗਲਤ ਹੈ।
ਮੌਕੇ ਤੇ ਟਾਹਣੀਆਂ ਜਿਵੇਂ ਵੱਢੀਆਂ ਪਈਆਂ ਨੇ ਅੱਜ ਮੌਕੇ ਤੇ।
ਇਹਦੀ ਅਸੀਂ ਮਾਫੀ ਮੰਗ ਚੁੱਕੇ ਆ ਸਾਰੇ ਲੋਕਾਂ ਤੋਂ ਵੀ ਅਸੀਂ ਇਹਨਾਂ ਨੂੰ ਲੋਕਾਂ ਨੂੰ ਕਹਿ ਚੁੱਕੇ ਆ।
ਇੱਕ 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 ਕੁੜੀ, ਤੁਸੀਂ ਜਿਹੜੇ ਹੁਣ ਪਿੱਲਰ ਬਣੇ ਆ, ਢਵਾਉਂਗੇ ਪਿੱਲਰ ਇਹ?
ਬਿਲਕੁਲ, ਅਸੀਂ ਕਹਿੰਦੇ ਆ, ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਜੇ ਇਹ ਨਜਾਇਜ਼ ਲੱਗਦੇ ਆ ਉਹ ਜ਼ਰੂਰ ਇਹ ਤੇ ਕਾਰਵਾਈ।
ਮੇਰੀ ਇੱਕ ਗੱਲ ਸੁਣੋ ਵੀਰ ਜੀ, ਪਾਣੀ ਦੀ ਛਾਂ ਤਾਂ ਸਾਰੀ ਪਾਣੀ ਆਪਾਂ ਕਿਹਨੂੰ ਕਿਹਨੂੰ ਪਾਣੀ ਪਿਲਾਉਂਦੇ ਆ ਗਰਮੀਆਂ 'ਚ? ਇਹਨਾਂ ਨੇ ਸਾਡਾ ਪਾਣੀ ਵੀ ਚਕਾ ਕੇ ਅੰਦਰ ਰੱਖਤਾ। ਕੀ ਗੱਲ, ਕੀ ਗੱਲ?
ਅਸੀਂ ਪਾਣੀ ਦੀ
ਪਾਣੀ ਕੱਟ ਕੇ ਆਪਣੀ ਦੁਕਾਨ ਦੇ ਮੂਹਰੇ ਲਾ ਲਿਆ, ਕੀ ਗੱਲ? ਅਸੀਂ ਉੱਥੇ ਦੁਬਾਰਾ ਫੇਰ ਵਾਟਰ ਕੂਲਰ ਰਖਾਉਣਾ ਹੈ। ਅਸੀਂ ਨਹੀਂ ਪਾਣੀ ਉੱਥੇ ਚੱਕਰ ਰੱਖਣ ਦੇ ਚੱਕਣ ਦੇਣਾ। ਉੱਥੇ ਪਾਣੀ ਰੱਖਿਆ ਜਾਵੇ ਜਿਵੇਂ ਪਹਿਲਾਂ ਰੱਖਿਆ, ਇਹ ਪਿੱਲਰ ਹਟਾਏ ਜਾਣ। ਔਰ ਬਿਲਕੁਲ ਬਿਲਕੁਲ ਮੰਦਰ ਦੇ ਅੰਦਰ ਰੱਖਿਆ ਹੈ।
ਕੂਲਰ ਅਸੀਂ ਕੁਛ ਨਹੀਂ ਕੀਤਾ, ਵਾਟਰ ਕੂਲਰ ਦਾ ਅਸੀਂ ਕੁਛ ਨਹੀਂ ਕੀਤਾ, ਉਹ ਸਾਨੂੰ ਕੋਈ ਚੀਜ਼ ਨਹੀਂ ਪਤਾ।
ਬਿਲਕੁਲ ਇਹਨਾਂ ਨੇ ਕੀਤਾ ਹੈ, ਰਾਤੋਂ ਰਾਤ ਕੀਤਾ ਹੈ।
ਸਾਨੂੰ ਉਹਦਾ ਜੁਰਮਾਨਾ ਪਿਆ ਵਾਟਰ ਕੂਲਰ ਦਾ, ਅਸੀਂ ਉਹੀ ਵਾਟਰ ਕੂਲਰ ਕਾਲਜ ਦੇ ਮੂਹਰੇ ਲਗਵਾਇਆ।
ਕਾਲਜ ਦੇ ਮੂਹਰੇ ਕੌਣ ਪਾਣੀ ਪੀਣ ਜਾਂਦਾ ਹੈ?
ਨਹੀਂ ਲੱਗਿਆ ਉਰੇ ਹੋਇਆ ਸੀ ਉਹ।
ਇੱਥੇ ਲੱਗਿਆ ਹੋਇਆ ਸੀ, ਬਤੌਰ ਇੱਥੇ ਲੱਗਿਆ ਹੋਇਆ ਸੀ।
ਉਹ ਸਾਨੂੰ ਸਾਨੂੰ ਪੁਲਿਸ ਨੇ ਇਸ ਚੀਜ਼ ਦੀ ਸਜ਼ਾ ਦਿੱਤੀ ਸੀ ਕਿ ਤੁਸੀਂ ਇੱਥੋਂ ਵਾਟਰ ਕੂਲਰ ਉਹ ਹੋ ਗਿਆ, ਤੁਸੀਂ ਉਹ ਵਾਟਰ ਕੂਲਰ ਆਪਣਾ ਦੂਜੀ ਜਗ੍ਹਾ ਤੇ ਲਾਓ।
ਇੱਕ ਮਿੰਟ, ਆ ਹੁਣ ਤਾਜੀ ਹੈ ਜੀ, ਇੱਥੇ ਡਿਊਟੀ ਲੱਗੀ ਹੋਈ ਸੀਗੀ, ਇਹਨਾਂ ਦੇ ਹਸਬੰਡ ਨਾਲ ਟੂਟੀ ਪਟਾ ਕੇ ਉਹ ਦੇਖੋ ਸਾਹਮਣੇ ਲਾਈ। ਕੀ ਗੱਲ, ਇਹਨਾਂ ਦੀ ਪਰਸਨਲ ਪ੍ਰਾਪਰਟੀ ਹੈ ਇਹ? ਇਹਨਾਂ ਨੇ ਕਿਉਂ ਉੱਥੇ ਪਾਣੀ ਲਾਇਆ? ਕਿ ਉੱਥੇ ਦੁਨੀਆ ਪਾਣੀ ਪੀਂਦੀ ਹੈ, ਸਾਰੇ ਉੱਤਰਦੇ ਬੱਸ ਸਟੈਂਡ ਤੇ ਜਾਂਦੇ ਹੈ। ਇਹ ਕੌਣ ਹੁੰਦੇ ਆ ਉੱਥੋਂ ਟੂਟੀ ਪਟਾ ਕੇ ਉੱਥੇ ਲਾਉਣ ਵਾਲੇ? ਉਹ ਪਾਣੀ ਦੁਬਾਰਾ ਉੱਥੇ ਹੀ ਹੋਵੇ।
ਸਰ ਦੇ ਨਾਲ ਖੜੇ ਹੋ। ਤੁਸੀਂ ਢਵਾਓ, ਤੁਸੀਂ ਪੈਸੇ ਤੁਸੀਂ ਬੁਲਾਓ ਲਿੱਤੇ ਉਹਨੇ, ਤੁਸੀਂ ਪ੍ਰਸ਼ਾਸਨ ਨੂੰ ਪੈਸੇ ਦਿੱਤੇ।
ਇੱਕ ਮਿੰਟ ਵਰਿੰਦਰ ਜੀ, ਇੱਕ ਮਿੰਟ।
ਨਹੀਂ ਨਹੀਂ, ਤੁਸੀਂ ਕਹਿੰਦੇ ਹੋ।
ਸ਼ਮਤਾ ਹੁੰਦੀ ਹੈ ਗੱਲ ਸੁਣਨ ਦੀ, ਤੁਸੀਂ ਬਦਨਾਮੀ ਨਾ ਕਰੋ, ਠੀਕ ਹੈ ਨਾ?
ਹਾਂਜੀ, ਤੇ ਤੁਸੀਂ ਕਹਿੰਦੇ ਨਹੀਂ ਕਿਉਂ ਨਹੀਂ ਕਿਹਾ ਨਹੀਂ ਇਹਨਾਂ ਨੇ?
ਪਿਛਲੀ ਵਾਰ ਤੁਸੀਂ ਵੱਧ ਰੌਲਾ ਪਾਇਆ, ਕਹਿੰਦੇ ਤੁਸੀਂ ਰਹਿ ਗਏ ਸੀ।
ਹੈਲੋ, ਕਿਹਾ ਕਿਹੜੇ
ਤੁਹਾਡੀ ਮੈਂ ਗੱਲ ਵੀ ਕਰਾਈ ਉਸ ਬੰਦੇ ਨਾਲ, ਤੁਸੀਂ ਆਪੇ ਕਿਹਾ ਵੀ ਅਗਲੀ ਵਾਰ ਨਹੀਂ ਹੋਊਗੀ ਯਾਰ।
ਪੈਸੇ?
ਤੁਸੀਂ ਮੈਨੂੰ ਇਲਜ਼ਾਮ ਨਾ ਲਾਓ ਕਿਸੇ ਬੰਦੇ ਤੇ, ਆ ਗਲਤ ਗੱਲ ਨਾ ਕਰੋ।
ਪੈਸੇ ਨਾ ਪੈਸੇ ਅਸੀਂ ਅਸੀਂ ਪੈਸੇ ਓ ਸ਼ਰਮ ਕਰ ਮਾੜੀ ਮੋਟੀ।
ਤੁਹਾਨੂੰ ਕਿਹਾ ਮੈਂ, ਤੈਨੂੰ ਪੈਸੇ ਕਿਹਾ, ਤੂੰ ਮੈਨੂੰ ਕਹਿ ਰਿਹਾ ਪੈਸੇ ਕਰ ਯਾਰ,
ਮੇਰੇ ਵਾਸਤੇ ਮੇਰੇ ਵਾਸਤੇ ਗੱਲ ਕਰਦਾ, ਮੇਰੇ ਵਾਸਤੇ ਗੱਲ ਕਰਦਾ ਹੈ ਤੁਸੀਂ ਬੁਲਾਓ ਇਹ ਮੇਰੇ ਵਾਸਤੇ ਗੱਲ ਕਰਦਾ
ਹਰ ਪਾਸੇ ਗੱਲ ਕਰੀ ਜਾਂਦਾ। ਆ ਕਰਾ ਨਾ, ਮੈਂ ਮਜ਼ਦੂਰ ਲਾ ਨਾ, ਮੈਂ ਮਜ਼ਦੂਰ ਲਾ, ਮੈਂ ਮਜ਼ਦੂਰ ਲਾ ਨਾ ਭਾਜੀ,
ਤੁਹਾਡੇ ਵਰਗੇ ਸੀ।
ਅਰੇ ਅੰਕਲ, ਮੇਰੀ ਇੱਕ ਗੱਲ ਸੁਣੋ, ਆਹ ਪੇੜ ਨਾ ਇੱਕ ਪੱਤਾ ਵੀ ਨਹੀਂ ਟੁੱਟਣਾ ਚਾਹੀਦਾ।
ਠੀਕ ਆ? ਨਹੀਂ, ਤੁਸੀਂ ਤੁਸੀਂ ਕੋਲ ਖੜ ਜਾਓ, ਤੁਸੀਂ ਕੋਲ ਖੜ ਜਾਓ।
ਅਸੀਂ ਨਹੀਂ ਤੋੜਨ ਦੇਣਾ ਪੱਤਾ ਇੱਕ ਵੀ।
ਹੈਲੋ, ਤੁਸੀਂ ਕੋਲ ਖੜ ਜਾਓ।
ਮੇਰੀ ਗੱਲ
ਦੇਖ ਮਜ਼ਦੂਰ ਦੋ ਪਹਿਲਾਂ ਦੋ ਬੰਦੇ ਮਜ਼ਦੂਰ ਆ ਭਾਜੀ, ਆ ਪਹਿਲਾਂ ਕਰਵਾਓ ਯਾਰ। ਜਿਹੜੀ ਗੱਲ ਸਹੀ ਉਹ ਕਰੀਏ ਆਪਾਂ ਨਾ।
ਭਈਆ, ਮੇਰੀ ਗੱਲ ਸੁਣੋ, ਮੈਡਮ ਆ ਕੇ ਰਸਤਾ ਹਰ ਜਗ੍ਹਾ ਤੇ ਬਣਾ ਦੂਗਾ।
ਹੈਲੋ ਹੈਲੋ,
ਉਹਨੂੰ ਲੈ ਕੇ ਜਾਓ ਜੀ।
ਨਹੀਂ ਜਾਣਾ ਉਹਦੀ ਮੈਡਮ।
ਮੈਂ ਬੁਲਾ
ਕੋਈ ਨਹੀਂ, ਕੋਈ ਨਹੀਂ ਹੋ ਰਿਹਾ।
Punjab Live eighteen News ਦੀ ਟੀਮ ਪਹੁੰਚੀ ਹੈ ਅਮਲੋਹ ਰੋਡ, ਇਹ ਸਮਾਧੀ ਰੋਡ ਵੀ ਆਖਿਆ ਕ- ਜਾਂਦਾ, ਜਿੱਥੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਪਿੱਪਲ ਨੂੰ ਕੁਝ ਤਰਵੇਣੀ ਪਿੱਪਰ ਤੇ ਪਹਿਲੇ ਪਹਿਲੇ ਹੀ ਵੱਢਿਆ, ਉਸ ਤੋਂ ਪਹਿਲੇ ਹੀ ਵੱਢਿਆ ਸੀ। ਹੁਣ ਫਿਰ ਅੱਜ ਸਮਾਜ ਸੇਵੀ ਸੰਸਥਾਵਾਂ ਦੇ ਜਿੰਨੇ ਐਨ ਜੀ ਓ ਦੇ ਨੇ ਇੱਥੇ ਪਹੁੰਚੇ ਨੇ ਤੇ ਆਪਾਂ ਉਹਨਾਂ ਨਾਲ ਗੱਲ ਵੀ ਕਰਾਂਗੇ। ਸਾਡੇ ਪ੍ਰਧਾਨ ਕਮਲਜੀਤ ਸਿੰਘ ਲੱਦੜ ਨਾਲ ਵੀ ਗੱਲ ਹੋਈ ਸੀ ਵੀ ਕੀ ਕਾਰਵਾਈ ਕੀ- ਤੁਸੀਂ ਕਰ ਰਹੇ ਹੋ ਜਿਹੜੇ ਪਿੱਪਲ ਵੱਢ ਰਹੇ ਨੇ, ਤੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਆਪਣੀ ਟੀਮ ਪਿੱਪਲ ਆ ਪਿੱਲਰ ਢਾਣ ਨੂੰ ਭੇਜੀ ਹੋਈ ਹੈ, ਜੋ ਕਿ ਤੁਸੀਂ ਦੇਖੋਗੇ ਜਿਹੜੀ ਕੱਦੀ ਟੀਮ ਉਹਨਾਂ ਦੀ ਚੱਲੀ ਹੋਈ ਹੈ, ਪਤਾ ਨਹੀਂ ਅਜੇ ਤੱਕ ਪਹੁੰਚੀ ਨਹੀਂ। ਆ ਪਿੱਲਰ ਉਵੇਂ ਦੇ ਉਵੇਂ ਖੜੇ ਨੇ। ਸਾਡੇ ਨਾਲ ਸਮਾਜ ਸੇਵੀ ਸ਼ਸ਼ੀ ਵਰਧਨ ਜੀ ਖੜੇ ਨੇ, ਜੋ ਕਿ ਇਹਨਾਂ ਨੇ ਪਹਿਲੇ ਵੀ ਆਵਾਜ਼ ਚੁੱਕੀ ਸੀ। ਆਪਾਂ ਉਹਨਾਂ ਨਾਲ ਗੱਲ ਕਰ ਰਹੇ ਹਾਂ, ਕੀ ਕਹਿਣਾ ਉਹਨਾਂ ਨੇ? ਹਾਂਜੀ ਪ੍ਰਧਾਨ ਜੀ,
ਧੰਨਵਾਦ ਜੀ, ਪਹਿਲਾਂ ਧੰਨਵਾਦ ਜੀ ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਸਾਰਿਆਂ ਦਾ, ਜਿਹੜੇ ਬੰਦੇ ਮੇਰੇ ਪ੍ਰਿੰਟ ਆਪਣੇ ਇਲੈਕਟ੍ਰੋਨਿਕ ਮੀਡੀਆ ਦੇ ਬੰਦੇ ਨੇ ਤੇ ਸਾਰੇ ਤੁਸੀਂ ਸਮੇਂ-ਸਮੇਂ ਸਿਰ ਇਹਨੂੰ ਲੋਕਾਂ ਨੂੰ ਜਗਾਉਂਦੇ ਹੋ ਤੇ ਸਾਨੂੰ ਵੀ ਜਗਾਉਂਦੇ ਹੋ। ਉਸ ਦੇ ਅਧੀਨ ਅੱਜ ਪਿਛਲੇ ਤਕਰੀਬਨ ਦਸ ਪੰਦਰਾਂ ਦਿਨ ਤੋਂ ਇਹ ਪਿੱਪਲ ਨੂੰ ਵੱਢ ਰਿਹਾ। ਪਿੱਪਲ ਵੱਢ ਕੇ ਨਾਲ ਦੁਕਾਨ ਹੈ, ਇਹਦੇ ਵਿੱਚ ਸਮਾਨ ਰੱਖਿਆ ਪਿਆ।
ਕੌਣ ਹੈ ਬੰਦਾ ਜਿਹੜਾ ਵੱਢ ਰਿਹਾ?
ਇਹ ਪਵਿੱਤਰ ਸਿੰਘ ਨਾਂ ਦਾ ਬੰਦਾ ਹੈ ਕਿ ਆਈਲੈਟ ਚਲਾਉਂਦਾ ਤੇ ਪ੍ਰਸ਼ਾਸਨ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ।
ਕਿਆ ਕਾਰਨ ਮੰਨਦੇ ਹੋ ਵੀ ਕਾਰਨ ਵੀ ਕਦੇ ਨਹੀਂ ਕੀਤੀ ਜਾਂਦੀ?
ਉਹ ਇੱਥੇ ਸ਼ਰੇਆਮ ਕਹਿੰਦਾ ਬੰਦਿਆਂ ਦੇ ਵਿੱਚ ਆ ਕੇ ਵੀ ਮੈਂ ਪ੍ਰਸ਼ਾਸਨ ਬੰਨਿਆ ਹੋਇਆ, ਸਾਰੇ ਪੋਲੀਟੀਕਲ ਬੰਦੇ ਬੰਨੇ ਹੋਏ ਨੇ।
ਕੀ ਪੈਸੇ ਦੇ ਰਿਹਾ, ਕੀ ਕਰ ਰਿਹਾ ਜਾਂ ਉਹਦੀ ਪਹੁੰਚ?
ਪੈਸੇ ਦੇ ਕੇ, ਪੈਸੇ ਦੇ, ਪੈਸੇ ਦੇ ਕੇ, ਪੈਸੇ।
ਜਗ੍ਹਾ ਕਿਹਦੀ ਹੈ? ਜਗ੍ਹਾ ਕਿਹਦੀ ਹੈ?
ਇਹ ਜਗ੍ਹਾ ਜਗ੍ਹਾ ਇੱਥੇ ਹਲਟੀ ਹੁੰਦੀ ਸੀ ਬਹੁਤ ਪੁਰਾਣੀ, ਇੱਥੇ ਤਕਰੀਬਨ ਸੌ ਡੇਢ ਸੌ ਸਾਲ ਪੁਰਾਣੀ ਇੱਥੇ ਹਲਟੀ ਹੁੰਦੀ ਸੀ। ਇੱਥੇ ਜਿਹੜਾ ਆਪਣੇ ਸੰਸਕ੍ਰਿਤ ਕਾਲਜ ਆ, ਉਹ ਇਹਦੀ ਦੇਖਭਾਲ ਕਰਦੇ ਤੇ ਇੱਥੇ ਨਾਲ ਮੰਦਿਰ ਹੈ, ਸ਼ਿਵ ਮੰਦਿਰ ਹੈ, ਪੁਰਾਤਨ ਮੰਦਿਰ ਹੈ। ਸ਼ਿਵ ਮੰਦਿਰ ਜਿਹੜਾ ਹੈਗਾ, ਇੱਥੇ ਜਿਹੜਾ ਸ਼ਿਵਲਿੰਗ ਹੈ, ਇੱਥੇ ਜਿਹੜਾ ਸ਼ਿਵਲਿੰਗ ਹੈ ਪੰਜ ਮੁਖੀ ਆ, ਜਿਹੜਾ ਹਿੰਦੁਸਤਾਨ ਦੇ ਵਿੱਚ ਕਿਤੇ ਬਹੁਤ ਘੱਟ ਥਾਵਾਂ ਤੇ ਤੁਹਾਨੂੰ ਮਿਲੂਗਾ, ਬਹੁਤ ਤੁਹਾਨੂੰ ਘੱਟ ਥਾਵਾਂ ਤੇ ਮਿਲੂਗਾ। ਪਰੰਤੂ ਇਹ ਹਿੰਦੂ ਧਰਮ ਦੀ ਆਸਥਾ ਨੂੰ ਜਾਂ ਸਨਾਤਨੀ ਆਸਥਾ ਨੂੰ ਇਹ ਢਾਹ ਲਾਉਂਦੇ ਨੇ ਤੇ ਇਹ ਜਾਣੀ ਇਹ ਜਾਣ ਬੁੱਝ ਕੇ ਜਿਹੜੇ ਬੰਦੇ ਸਮਾਜ ਸੇਵਕ ਜਾਂ ਲੋਕ ਇੱਥੇ ਆ ਕੇ ਰੋਕਦੇ ਨੇ, ਉਹਨਾਂ ਨੂੰ ਗਾਲਾਂ ਕੱਢਦਾ ਮਾਵਾਂ ਭੈਣਾਂ ਦੀਆਂ, ਕਹਿੰਦਾ ਮੈਂ ਪੁਲਿਸ ਨੂੰ ਵੀ ਪੈਸੇ ਦਿੱਤੇ ਹੋਏ ਨੇ, ਮੈਂ ਪ੍ਰਸ਼ਾਸਨ ਨੂੰ ਵੀ ਪੈਸੇ ਦਿੱਤੇ ਹੋਏ ਨੇ, ਮੇਰਾ ਆਈ ਜੀ ਨਾਲ ਰਿਸ਼ਤੇਦਾਰੀ ਹੈ, ਮੇਰੀ ਡੀ I ਜੀ ਨਾਲ ਰਿਸ਼ਤੇਦਾਰੀ ਹੈ। ਬਹੁਤ ਆ ਕੇ ਗੰਦੀਆਂ ਹਰਕਤਾਂ ਕਰਦਾ, ਆਪ ਭੱਜ ਜਾਂਦਾ, ਫਿਰ ਜਨਾਨੀ ਆਪਣੀ ਮੂਹਰੇ ਕਰ ਦਿੰਦਾ। ਪਰ ਤੁਹਾਨੂੰ ਦੱਸੀਏ, ਅੱਜ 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 ਅਸੀਂ ਇੱਥੇ ਬੈਠੇ ਹਾਂ, ਇੱਕ ਤਰਫਾ ਕੰਮ ਕਰਨਾ ਜਾਂ ਰੇਲ 'ਚ ਜਾਂ ਜੇਲ੍ਹ 'ਚ, ਇਹ ਸਾਡਾ ਅੱਜ ਦਾ ਜਾਣੀ ਹੈਗਾ ਹੈਗਾ ਕਿਉਂਕਿ ਅਸੀਂ ਇੱਥੇ ਬੜੇ ਦੁਖੀ ਹਾਂ, ਅੰਤਰਾਤਮਾ ਬਹੁਤ ਦੁਖੀ ਆ। ਮੈਂ ਐਸ ਐਸ ਪੀ ਸਾਹਿਬ ਨੂੰ ਟੈਲੀਫੋਨ ਕੀਤਾ ਸੀ, ਪਰ ਉਹਨਾਂ ਨੇ ਚੱਕਿਆ ਨਹੀਂ ਹੈਗਾ। ਫਿਰ ਮੈਂ ਡੀ ਐਸ ਪੀ ਸਾਹਿਬ ਨੂੰ ਪਹਿਲਾਂ ਕੀਤਾ, ਉਹਨਾਂ ਨੇ ਕਹਿੰਦੇ ਮੈਂ ਭੇਜਦਾ ਹੁਣੇ। ਫਿਰ ਐਸ ਪੀ ਡੀ ਸੌਰਵ ਜਿੰਦਲ ਜੀ ਨੂੰ ਟੈਲੀਫੋਨ ਕੀਤਾ, ਉਹਨਾਂ ਨੇ ਮੈਨੂੰ ਬੈਕ ਕਾਲ ਕਰਕੇ ਕਿਹਾ ਵੀ ਮੈਂ ਐਸ ਐਚ ਓ ਨੂੰ ਭੇਜਦਾ। ਐਸ ਐਚ ਓ ਆਇਆ ਹੋਇਆ ਤੇ ਕੋਈ ਕਾਰਵਾਈ ਨਹੀਂ ਅਜੇ ਤੱਕ ਹੋਈ।
ਸਾਡੇ ਨਾਲ ਜਤਿੰਦਰ ਜੀ ਖੜੇ ਨੇ, ਜੋ ਆਮ ਆਦਮੀ ਪਾਰਟੀ ਦੇ ਆਗੂ ਵੀ ਨੇ। ਤੇ ਕੀ ਹਾਂਜੀ ਜਤਿੰਦਰ ਜੀ।
ਦੇਖੋ, ਧੰਨਵਾਦ ਤੁਹਾਡਾ ਇਲੈਕਟ੍ਰੋਨਿਕ ਮੀਡੀਆ ਦਾ, ਜਿਹੜੇ ਤੁਸੀਂ ਸ਼ਹਿਰ ਦੀ ਆਵਾਜ਼ ਨੂੰ ਚੱਕਣ ਲਈ ਸਾਡੇ ਵਿੱਚ ਪਹੁੰਚੇ ਹੋ। ਦੇਖੋ, ਇਹ ਸਾਡੀਆਂ ਵਡਮੁੱਲੀਆਂ ਧਰੋਹਰਾਂ ਨੇ ਜਿਹੜੀਆਂ ਕਿ ਕਿਸੇ ਨਿੱਜੀ ਸਵਾਰਥਾਂ ਕਰਕੇ ਕੋਈ ਨਾ ਕੋਈ ਵਿਅਕਤੀ ਵੱਲੋਂ ਇਦਾਂ ਇਹਨਾਂ ਦਾ ਕਤਲ ਕੀਤਾ ਜਾਣਾ ਜਾਂਦਾ ਹੈ। ਇਹ ਬੜੀ ਮਾੜੀ ਗੱਲ ਆ। ਸਾਨੂੰ ਕਿਤੇ ਤਾਂ ਇਹ ਰੁੱਖ ਜਿਹੜੇ ਡੇਢ ਡੇਢ ਸੌ ਸਾਲ ਪੁਰਾਣੇ ਰੁੱਖ ਨੇ, ਸਾਨੂੰ ਇਹ ਪ੍ਰੇਰਿਤ ਕਰਦੇ ਨੇ, ਸਾਨੂੰ ਆਪਣੇ ਵਿਰਸੇ ਨਾਲ, ਸਾਨੂੰ ਆਪਣੀ ਕੁਦਰਤ ਦੇ ਨਾਲ ਜੋੜਦੇ ਨੇ। ਪਰ ਜੇ ਹੌਲੀ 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 ਅਸੀਂ ਆਪਣੀਆਂ ਇਹ ਪਵਿੱਤਰ ਧਰੋਹਰਾਂ ਨੂੰ ਇਹ ਖਤਮ ਕਰ ਲਿਆ, ਫਿਰ ਸਾਡੇ ਪੱਲੇ ਰਹਿ ਕੀ ਜਾਵੇਗਾ? ਅਸੀਂ ਆਪਣੇ ਆਉਣ ਵਾਲੇ ਬੱਚਿਆਂ ਨੂੰ ਕੀ ਵਿਰਸੇ ਦੇ ਵਿੱਚ ਦੇਵਾਂਗੇ ਕਿ ਇਹ ਸਾਡੇ ਪੁਰਾਤਨ ਰੁੱਖ ਸੀ? ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇੱਦਾਂ ਦੀਆਂ ਸਾਡੀਆਂ ਪੁਰਾਤਨ ਧਰੋਹਰਾਂ ਨੂੰ ਬਚਾਉਣ ਲਈ ਇਹਨਾਂ ਜੋ ਵੀ ਬੰਦੇ ਇਸ ਦੇ ਵਿੱਚ ਗਲਤ ਅਨਸਰ ਇਹਨਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ, ਇਹਨਾਂ ਤੇ ਕਾਰਵਾਈ ਹੋਵੇ। ਧੰਨਵਾਦ ਜੀ।
ਹਾਂਜੀ
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਹਰ ਮੈਦਾਨ ਫਤਿਹ ਸੇਵਾ ਦਲ ਹੈ ਜੀ, ਰੋਜ਼ ਪਲਾਂਟੇਸ਼ਨ ਕਰਦਾ ਆ। ਸਾਨੂੰ ਇਹ ਸੁਣ ਕੇ ਬਹੁਤ ਜ਼ਿਆਦਾ ਜ਼ਿਆਦਾ ਦੁੱਖ ਸਾਨੂੰ ਲੱਗਿਆ, ਕਿਉਂਕਿ ਅਸੀਂ ਇੱਕ ਪਾਸੇ ਬੂਟੇ ਲਗਾਉਂਦੇ ਆ, ਸਰਕਾਰਾਂ ਵੀ ਕਹਿੰਦੀਆਂ ਨੇ ਵੀ ਆਪਣਾ ਪੰਜਾਬ ਹਰਿਆ ਭਰਿਆ ਹੋਵੇ, ਲੇਕਿਨ ਹਰਿਆ ਭਰਿਆ ਤਾਂ ਹੋਊਗਾ ਲੇਕਿਨ ਅਸੀਂ ਆਪਣੇ ਬੋਹੜ ਬਚਾਵਾਂਗੇ, ਪੁਰਾਤਨ ਜਿਹੜੀਆਂ ਸਾਡੇ ਸੰਸਕ੍ਰਿਤੀ ਦੀਆਂ ਚੀਜ਼ਾਂ ਨੇ। ਲੇਕਿਨ ਉਹਦੇ ਕਨੀ ਕੋਈ ਧਿਆਨ ਨਹੀਂ ਹੈਗਾ। ਔਰ ਇਹ ਪੰਦਰਾਂ ਦਿਨ ਹੋ ਗਏ ਆਹੀ ਲਟਾ ਪਿੰਗ ਚੱਲ ਰਹੀ ਹੈ, ਅਖਬਾਰਾਂ ਦੀਆਂ ਖਬਰਾਂ ਆ ਜਾਂਦੀਆਂ ਨੇ, ਇਲੈਕਟ੍ਰੋਨਿਕ ਮੀਡੀਆ ਵੀ ਕਵਰੇਜ ਬਹੁਤ ਕਰਕੇ ਜਾਂਦਾ, ਲੇਕਿਨ ਜਿਉਂ ਦੀ ਤਿਉਂ ਸਥਿਤੀ ਬਣੀ ਹੋਈ ਆ, ਕੋਈ ਕਾਰਵਾਈ ਨਹੀਂ ਹੋ ਰਹੀ। ਸੋ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਇਲੈਕਟ੍ਰੋਨਿਕ ਮੀਡੀਆ ਆਪਣਾ ਬਾਖੂਬੀ ਜਿਹੜਾ ਆ ਕੰਮ ਕਰ ਰਿਹਾ ਹੈ, ਲੇਕਿਨ ਲੇਕਿਨ ਪ੍ਰਸ਼ਾਸਨ ਹੈ ਜਿਹੜਾ ਉਹ ਕੋਈ ਕਾਰਜ ਨਹੀਂ ਕਰ ਰਿਹਾ। ਸੋ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ, ਪ੍ਰਸ਼ਾਸਨ ਆ ਚੁੱਕਿਆ ਆ, ਉਹਨਾਂ ਦੀ ਗੱਲਬਾਤ ਸੁਣੀ ਜਾਵੇ ਤੇ ਉਹਨਾਂ ਤੋਂ ਕਾਰਵਾਈ ਕਰਵਾਈ ਜਾਵੇ। ਸੋ ਧੰਨਵਾਦ ਜੀ।
ਐਮਐਲਏ ਸਾਹਿਬ, ਐਮਐਲਏ ਆਫਿਸ ਤੋਂ ਇੰਚਾਰਜ ਸਾਹਿਬ ਆਏ ਸੀ, ਉਹਨਾਂ ਨੇ ਮਸਲਾ ਹੱਲ ਕੀਤਾ ਸੀਗਾ। ਹੁਣ ਉਹਨਾਂ ਨੇ ਮੈਨੂੰ ਭੇਜਿਆ ਆਪਣੇ ਵੱਲੋਂ ਵੀ ਤੂੰ ਜਾ ਕੇ ਹੱਲ ਕਰਵਾ ਕੇ, ਆਪਾਂ ਜੋ ਹੈਗਾ ਮਸਲਾ ਹੱਲ ਕਰਾਵਾਂਗੇ।
ਨਹੀਂ ਨਹੀਂ, ਹੱਲ ਤਾਂ ਹੋਇਆ, ਐਮਐਲਏ ਸਾਹਿਬ ਦੇ ਹੋਏ ਤੇ ਹੱਲ ਨਹੀਂ ਹੋਇਆ, ਤੁਸੀਂ ਹੱਲ ਕਰਾ ਲਓਗੇ।
ਹੋਊਗਾ। ਨਹੀਂ ਨਹੀਂ ਨਹੀਂ, ਹੋਊਗਾ ਜਨਾਬ, ਉਹਨਾਂ ਨੇ ਹੀ ਭੇਜਿਆ ਹੈ, ਉਹਨਾਂ ਨੇ ਹੀ ਭੇਜਿਆ, ਇੱਥੇ ਸਭ ਹੋਊਗਾ।
ਉਹ ਤੋਂ ਉਹਦੇ ਆਉਣ ਤੋਂ ਬਾਅਦ ਇਹ ਚੀਜ਼ ਫੇਰ ਕੱਟੀ ਗਈ ਹੈ।
ਤੁਹਾਡੇ ਸਾਹਮਣੇ ਅੱਜ ਹੱਲ ਹੋ ਰਿਹਾ ਨਾ, ਇਹ ਸਾਰੇ ਭਰਾ ਆਏ ਹੋਏ ਆ,
ਨਹੀਂ ਨਹੀਂ, ਨਾ ਨਾ ਨਾ, ਅਸੀਂ ਤਾਂ ਸਿੱਧਾ ਮੁਰਦਾਬਾਦ ਕਵਾਂਗੇ, ਮੁਰਦਾਬਾਦ ਕਵਾਂਗੇ ਸਿੱਧਾ।
ਉਹਦਾ ਫਾਇਦਾ ਨਹੀਂ ਕੋਈ ਜਦ ਕਰਵਾਈ
ਕਿਹਦੇ ਅਗੇਂਸਟ?
ਹਾਂਜੀ, ਪ੍ਰਸ਼ਾਸਨ, ਐਮਐਲਏ ਸਾਹਿਬ
ਕਿਹਦੇ ਅਗੇਂਸਟ?
ਕਿ ਐਮਐਲਏ ਸਾਹਿਬ ਦਾ ਕਰਵਾ, ਉਹ ਤਾਂ ਕਰਵਾ ਰਹੇ।
ਹੈ।
ਮੈਂ ਤੁਸੀਂ ਐਵੇਂ ਬਦਨਾਮ ਨਾ ਕਰੋ ਕਿਸੇ ਨੂੰ, ਜਿਹੜਾ ਬੰਦਾ ਸਪੋਰਟ ਕਰ ਰਿਹਾ ਉਹਨੂੰ ਬਦਨਾਮ ਨਾ ਕਰੋ।
ਬਾਰ ਨਹੀਂ ਨਹੀਂ, ਫਿਰ ਉਹ ਨਹੀਂ ਚੱਲੀ।
ਚੱਲ ਰਹੀ ਹੈ ਤਾਂ ਹੀ ਤਾਂ ਕਰਵਾ ਰਹੇ ਨੇ ਜਨਾਬ।
ਨਹੀਂ ਨਹੀਂ, ਪਹਿਲਾਂ ਕਿਉਂ ਨਹੀਂ ਚੱਲੀ? ਪਹਿਲਾਂ ਆ ਕੇ ਗਏ ਨੇ।
ਪਹਿਲਾਂ ਦੀ ਗੱਲ ਛੱਡੋ, ਅਲੱਗ ਗੱਲ ਹੋਈ ਆ।
ਅਸੀਂ ਧੰਨਵਾਦ ਕਰਦੇ ਉਹਨਾਂ ਦਾ।
ਉਹਨਾਂ ਨੇ ਫੁੱਲ ਅਥਾਰਟੀ ਦਿੱਤੀ ਹੈ ਵੀ ਜੇ ਗਲਤ ਹੋ ਰਿਹਾ, ਜੇ ਗਲਤ ਹੋ ਰਿਹਾ ਉਹਨੂੰ ਕਰ ਦੋ, ਜੇ ਗਲਤ ਹੋ
ਬੋਲਾ ਮੁੱਦਾ ਚੱਲ ਰਿਹਾ, ਇਹ ਅੱਜ ਦਾ ਨਹੀਂ, ਸਾਲ ਪਹਿਲਾਂ ਦਾ, ਡੇਢ ਸਾਲ ਪਹਿਲਾਂ ਦਾ, ਡੇਢ ਸਾਲ ਪਹਿਲਾਂ ਦਾ। ਐਮਐਲਏ ਸਾਹਿਬ ਉਦੋਂ ਵੀ ਸੀਗੇ, ਉਦੋਂ ਵਾਟਰ ਕੂਲਰ ਵੀ ਤੋੜਿਆ ਗਿਆ ਸੀ ਇੱਥੋਂ, ਉਹ ਨਹੀਂ ਲੱਗਿਆ।
ਨਹੀਂ ਨਹੀਂ ਸੁਣੋ, ਚਲੋ ਹੁਣ ਹੁਣ ਸਪੋਰਟ ਕਰ ਰਹੇ ਨੇ ਉਹ।
ਪਹਿਲਾਂ ਕਿੱਥੇ ਸੀਗੇ?
ਪਹਿਲਾਂ ਦੀ ਗੱਲ ਛੱਡੋ ਜਨਾਬ, ਜਿਹੜਾ ਹੱਲ ਹੋ ਰਿਹਾ ਇਹਦਾ
ਹੈ ਸਵਾਲ
ਬੰਦ।
ਬਹਿਸ ਨਾ ਕਰੋ, ਇਸ਼ੂ ਬਣਾਉਣ ਦੀ ਬਜਾਏ ਹੱਲ ਕਰੋ।
ਦੇਖੋ ਜੀ, ਜਨਤਾ ਸਵਾਲ ਕਰੂਗੀ, ਜਨਤਾ ਸਵਾਲ।
ਤੁਸੀਂ ਪਬਲਿਸਿਟੀ ਕਰਨ ਲਈ ਨਾ ਕਰੋ, ਤੁਸੀਂ ਪਬਲਿਸਿਟੀ ਮੀਡੀਆ ਆਈ ਹੋਈ ਹੈ, ਤੁਸੀਂ ਪਬਲਿਸਿਟੀ ਕਰ
ਪਬਲਿਸਿਟੀ ਪਬਲਿਸਿਟੀ ਬੰਦ ਕਰਾ ਦਿਓ ਕੈਮਰੇ, ਮੈਂ ਫਿਰ ਵੀ ਬੋਲੂੰਗਾ।
ਸਿਰਫ ਪਬਲਿਸਿਟੀ
ਹਾਂ,
ਨਹੀਂ, ਚਲੋ ਮੰਨਦੇ ਹਾਂ, ਪਰ ਇੱਕ ਚੀਜ਼ ਦਾ ਹੱਲ ਹੋ ਰਿਹਾ, ਉੱਥੇ ਸਟੈਂਡ ਤਾਂ ਕਰੋ ਜਨਾਬ।
ਤੁਸੀਂ ਕੌਣ ਹੋ? ਮੈਂ ਤਾਂ ਅੱਜ ਤੁਹਾਨੂੰ ਪਹਿਲੀ ਵਾਰ ਦੇਖਿਆ।
ਕੋਈ ਗੱਲ ਨਹੀਂ, ਪਬਲਿਕ ਮੈਨੂੰ ਜਾਣਦੀ ਹੈ।
ਹਾਂ, ਤੁਸੀਂ ਸਾਨੂੰ
ਸੰਜੀਵ ਕੁਮਾਰ।
ਤੁਹਾਨੂੰ ਐਜ ਏ ਰਾਈਟ ਤੁਹਾਨੂੰ ਐਮਐਲਏ ਸਾਹਿਬ ਨੇ ਭੇਜਿਆ?
ਦੇਖੋ ਜੀ, ਮੈਂ ਵਾਰਡ ਦਾ ਇੰਚਾਰਜ ਅੱਠ ਨੰਬਰ ਦਾ, ਮੇਰੀ ਗੱਲ ਹੋਈ ਹੈ, ਇੰਚਾਰਜ ਸਾਹਿਬ ਵੀ ਆਏ ਸੀਗੇ, ਮੈਂ ਉਹਨਾਂ ਵੱਲੋਂ ਆਇਆ ਵੀ ਤਾਂ ਹੀ ਕਰਵਾ ਰਿਹਾ।
ਆ ਪਿੱਲਰ ਢਵਾਣ। ਅੱਜ ਅਸੀਂ ਅੱਜ ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਐਮਐਲਏ ਸਾਹਿਬ ਦਾ ਧੰਨਵਾਦ ਕਰਾਂਗੇ। ਸਭ ਤੋਂ ਪਹਿਲਾਂ ਪਿੱਲਰ ਢਵਾਣ, ਸਭ ਤੋਂ ਪਹਿਲਾਂ ਪਿੱਲਰ ਢਵਾਣ, ਹਾਂ।
ਹੋ ਰਿਹਾ, ਹੋ ਰਿਹਾ ਜੀ, ਹੋ ਰਿਹਾ, ਤੁਸੀਂ ਤਾਂ ਕਰ ਹੋ ਰਿਹਾ, ਹੋ ਰਿਹਾ ਕੰਮ ਹੋ ਰਿਹਾ।
ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਮੁਜਰਮ ਨੂੰ ਉਸ ਤੋਂ ਬਾਅਦ ਮੁਜਰਮ ਨੂੰ ਫੜਾਣ, ਇਹ ਤਰਵੈਣੀ ਨਹੀਂ ਵੱਢੀ ਗਈ, ਇਹ ਸਾਨੂੰ ਵੱਢਿਆ ਗਿਆ, ਇਨਸਾਨੀਅਤ ਨੂੰ ਵੱਢਿਆ ਗਿਆ, ਕਿਉਂਕਿ ਇਹਦੇ ਬਿਨਾ ਇਨਸਾਨ ਸਾਹ ਨਹੀਂ ਲੈ ਸਕਦਾ। ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਅਸੀਂ ਇਹਦੇ ਬਿਨਾ ਜਿੰਦਾ ਹੀ ਨਹੀਂ ਰਹਿ ਸਕਦੇ, ਇਨਸਾਨ ਜਿੰਦਾ ਹੀ ਨਹੀਂ ਰਹਿ ਸਕਦੇ। ਦੇਖੋ ਜੀ, ਮੈਂ ਤਾਂ ਬੇਨਤੀ ਕਰਦਾ, ਐਮਐਲਏ ਸਾਹਿਬ ਕੁਝ ਦਿਨ ਪਹਿਲਾਂ ਆਏ ਸੀ, ਅਸੀਂ ਧੰਨਵਾਦ ਕਰਦੇ ਹਾਂ, ਪਰ ਸਵਾਲ ਇੱਥੇ ਇਹ ਖੜਾ ਹੁੰਦਾ ਵੀ ਐਮਐਲਏ ਸਾਹਿਬ ਦੀ ਵੀ ਨਹੀਂ ਚੱਲੀ। ਕੀ ਗੱਲ ਬਈ, ਐਡੇ ਬੜੇ ਨੁਮਾਇੰਦੇ ਨੇ ਉਹ, ਉਹਨਾਂ ਉਹਨਾਂ ਦਾ ਵੀ ਡਰ ਨਹੀਂ।
ਹੁਣ ਤੁਸੀਂ ਕੀ ਮੰਗ ਕਰਨੇ ਪ੍ਰਸ਼ਾਸਨ ਤੋਂ?
ਅਸੀਂ ਐਮਐਲਏ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਫਟਾਫਟ ਜੇਸੀਬੀ ਮੰਗਵਾਉਣ, ਇਹ ਪਿੱਲਰ ਆਪ ਕੋਲ ਖੜ ਕੇ ਢਵਾਉਣ, ਔਰ ਉਹਦੇ ਨਾਲ ਨਾਲ ਜਿਹੜੇ ਬੰਦੇ ਨੇ ਇਹ ਕਾਨੂੰਨੀ ਕਾਰਵਾਈ ਕੀਤੀ ਹੈ, ਕਾਨੂੰਨੀ ਹਰਕਤ ਕੀਤੀ ਹੈ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਉਣ।
ਨੀਮਾ ਜੀ, ਮੰਦਰ ਵਾਲਿਆਂ ਨੇ ਜਗ੍ਹਾ ਦਿੱਤੀ ਹੈ, ਇਹ ਮੰਦਰਾਂ ਵਾਲੇ ਉੱਪਰ ਵੀ ਕੋਈ ਹੋਣੀ ਚਾਹੀਦੀ ਹੈ ਕਰਕੇ, ਕਿਉਂਕਿ ਮੈਂ ਜਗ੍ਹਾ ਥੋੜ੍ਹੀ ਦਿੱਤੀ ਹੈ।
ਬਿਲਕੁਲ ਜੀ, ਇੱਕ ਪਾਸੇ ਦੇਖੋ, ਮੈਂ ਪਹਿਲਾਂ ਵੀ ਕਹਿੰਦਾ, ਸਾਡਾ ਸ਼ਹਿਰ ਹੈ ਜਿਹੜਾ, ਉਹ ਸਾਰੇ ਧਰਮਾਂ ਦਾ, ਸਾਰੇ ਲੋਕਾਂ ਦਾ ਸਾਂਝਾ ਸ਼ਹਿਰ ਹੈ। ਇੱਥੇ ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ, ਪਰ ਸਵਾਲ ਅਜਿਹੇ ਮੰਦਰ ਕਮੇਟੀ ਦੇ ਵੀ ਬਣਦਾ ਜਿਹੜੇ ਸਨਾਤਨ ਧਰਮ ਨਾਲ ਬਿਲੋਂਗ ਕਰਦੇ ਨੇ, ਉਸ ਦੇ ਬਾਵਜੂਦ ਇੱਥੇ ਆ ਕੇ ਉਹ ਐਕਸ਼ਨ ਨਹੀਂ ਲੈਂਦੇ।
ਮੰਦਰ ਨੇ ਆਪਣੇ ਵੱਲੋਂ ਆਪਣੇ ਐਡਵੋਕੇਟ ਕਰਕੇ ਇਹਨੂੰ ਲੀਗਲ ਨੋਟਿਸ ਭੇਜਤਾ। ਸੁਣੋ ਮੇਰੀ ਗੱਲ, ਜਿਹੜਾ ਇਹਨੇ ਕੋਈ ਪਰਮਿਸ਼ਨ ਮੰਦਰ ਨੇ ਨਹੀਂ ਦਿੱਤੀ ਇਹਨੂੰ ਦੁਕਾਨ ਬਣਾਉਣ ਦੀ, ਜਦ ਕਿ ਦੁਕਾਨ ਵੀ ਨਜਾਇਜ਼ ਬਣੀ ਹੈ, ਜਦ ਕਿ ਜਿਹੜਾ ਆਪਣੇ ਜੋ ਇਹ ਪਿੱਪਲ ਜਾਂ ਆਪਣੇ ਤਰਵੈਣੀ ਵੱਢ ਰਿਹਾ ਹੈ ਬੰਦਾ, ਇਹ ਵੀ ਨਜਾਇਜ਼ ਵੱਢ ਰਿਹਾ। ਪਰ ਇਹ ਬੰਦੇ ਅੱਜ ਕੋਈ ਬੰਦਾ ਇਹਨਾਂ ਦੀ ਮਦਦ ਕਰ ਰਿਹਾ ਸੀ, ਜਿਹੜਾ ਬੰਦਾ ਮੈਂ ਤੁਹਾਡੇ ਸਾਹਮਣੇ ਸਾਰਿਆਂ ਨੇ ਦੇਖਿਆ, ਉਹ ਬੰਦੇ ਨੂੰ ਪੁੱਛਿਆ ਵੀ ਤੇਰਾ ਕਿਹੜਾ ਆਈ ਜੀ ਹੈ ਜਿਹੜਾ ਤੂੰ ਮੇਰੇ ਨਾਲ ਗੱਲ ਕਰੇ, ਮੈਂ ਆਈ ਜੀ ਸਾਹਿਬ ਨਾਲ, ਡੀ I ਜੀ ਸਾਹਿਬ ਨਾਲ ਮੈਂ ਆਪੇ ਗੱਲ ਕਰ ਲੈਂਦਾ, ਜਾਂ ਡੀ ਜੀ ਪੀ ਸਾਹਿਬ ਨਾਲ ਆਪੇ ਗੱਲ ਕਰ ਲੈਂਦਾ। ਪਰ ਉਹ ਪੁਲਿਸ ਨੂੰ ਬਦਨਾਮ ਕਰਦਾ, ਕਹਿੰਦਾ ਪੁਲਿਸ ਨੂੰ ਪੈਸੇ ਦਿੱਤੇ ਨੇ, ਮੈਂ ਦੱਸ ਕਿਹਨੂੰ ਦਿੱਤੇ ਨੇ ਪੈਸੇ, ਤੁਹਾਡੇ ਸਾਹਮਣੇ ਸਾਰਿਆਂ ਨੇ ਪੁੱਛਿਆ। ਪਰ ਇਹ ਬੰਦੇ ਕਿਸੇ ਦੀ ਤਾਂ ਸ਼ੈ ਇਹਨਾਂ ਨੂੰ ਹੈਗੀ ਆ,
ਇੱਕ ਇੱਕ ਹੋਰ ਇੱਕ ਹੋਰ ਹੈ।
ਕਿਸੇ ਦੀ ਕਿਸੇ ਬੰਦੇ ਦੀ। ਦੇਖੋ ਮੇਰੀ ਗੱਲ, ਇੱਥੇ ਐਮਐਲਏ ਸਾਹਿਬ ਆ ਗਏ, ਐਮਐਲਏ ਸਾਹਿਬ ਕਹੇ ਢਾਹ ਦੋ, ਫੇਰ ਨਹੀਂ ਸੁਣਦਾ। ਜੇ ਐਮਐਲਏ ਸਾਹਿਬ ਦੀ ਨਹੀਂ ਸੁਣੂਗਾ ਬੰਦਾ ਕੋਈ, ਸਾਡੀ ਅਸੀਂ ਕੀ ਜੀ ਆ ਯਾਰ। ਪਰ ਇਹ ਬੰਦੇ ਇੱਕ ਸੌ ਵੀਹ ਸਾਲ, ਡੇਢ ਸੌ ਸਾਲ ਪੁਰਾਣਾ ਜਿਹੜਾ ਸਾਡਾ ਸਜ਼ਾ ਪੀ ਰਾਮ ਦੀ ਅਦਾਲਤ ਦਾ ਤਿੰਨ ਸੌ ਦੋ ਦਾ ਪਰਚਾ,
ਸਜ਼ਾ ਕੀ ਹੈ ਇਹਦੀ? ਇੱਕ ਪੇੜ ਕੱਟਣ
ਇਹ ਤੇ ਤੇਜ਼ਾਬ ਵੀ ਪਾਇਆ, ਸੁਣਿਆ ਵੀ ਤੇਜ਼ਾਬ
ਤੇਜ਼ਾਬ ਪਾਇਆ, ਤੇਜ਼ਾਬ ਤੇਜ਼ਾਬ ਪਾਇਆ, ਜਾ ਕੇ ਤੁਸੀਂ ਦੇਖ ਸਕਦੇ ਹੋ।
ਬਜਾਇਆ ਹੀ ਪਾਇਆ।
ਜਿਹੜਾ ਵਾਟਰ ਕੂਲਰ ਚੋਰੀ ਹੋਇਆ ਉਹਦੀ ਰਿਪੋਰਟ ਵਗੈਰਾ ਲਿਖਾਈ ਕੁਛ?
ਲਿਖਾਈ ਦਿੱਤਾ ਹੋਇਆ, ਕੋਈ ਕਾਰਵਾਈ ਹੋਣੀ ਯਾਰ।
ਉਹਦਾ ਡੇਢ ਸਾਲ ਪਹਿਲਾਂ ਹੋਇਆ ਸੀ, ਕੋਈ ਕਾਰਵਾਈ ਨਹੀਂ ਹੋਈ।
ਨਾ ਡੇਢ ਸਾਲ ਪਹਿਲਾਂ ਦਿੱਤਾ ਤਾਂ ਕਾਰਵਾਈ ਨਹੀਂ ਹੋਈ। ਹੁਣ ਹੁਣ ਪਿਛਲੇ ਪੰਦਰਾਂ ਦਿਨ ਤੋਂ ਦੇ ਰਹੇ ਆ, ਰੋਜ਼ ਕਹਿ ਰਹੇ ਆ, ਅਫਸਰਾਂ ਨੂੰ ਸਾਰਿਆਂ ਦੀ ਨੌਲੇਜ ਵਿੱਚ ਆ, ਨਹੀਂ ਕਰ ਰਹੇ। ਇੱਕ ਇੱਥੇ ਨਾਲ ਉਹਨਾਂ ਦੇ ਸਰਦਾਰ ਜੀ ਹੈਗੇ ਨੇ, ਉਹ ਕਿਸੇ ਅਫਸਰ ਕਿਸੇ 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 ਅਫਸਰ
ਅੰਕਲ, ਐ ਵੀ ਤਾਂ ਦੱਸੋ ਕਿ ਤੇਜ਼ਾਬ ਪਾਤਾ ਪਿੱਪਲ 'ਚ ਸਾਰਾ।
ਕਿਸੇ ਹਾਂ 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 ਕਿਸੇ ਅਫਸਰ ਦਾ ਨਾਂ ਲੈਂਦੇ ਨੇ ਇਹ, ਕਿਸੇ ਅਫਸਰ ਦਾ ਵੱਡੇ ਦਾ, ਮੈਂ ਉਹਨੂੰ ਪੁੱਛਿਆ, ਹੁਣ ਪੁੱਛਿਆ ਤੁਹਾਡੇ ਸਾਰੇ ਪੱਤਰਕਾਰਾਂ ਦੇ ਸਾਹਮਣੇ, ਉਹ ਬੰਦੇ ਨੂੰ ਪੁੱਛਿਆ ਸਾਹਮਣੇ ਵੀ ਦੱਸ ਤੈਨੂੰ ਕਿਹੜਾ ਅਫਸਰ ਤੈਨੂੰ ਜਾਣਦਾ ਓਏ, ਦੱਸ ਕਿਹੜਾ ਜਾਣਦਾ।
ਬਾਬਾ ਜੀ।
ਅਸੀਂ ਗੱਲ ਕਰਦੇ ਹਾਂ, ਮੈਂ ਡੀਜੀਪੀ ਸਾਹਿਬ ਨਾਲ ਗੱਲ ਕਰਦਾ, ਮੈਂ ਚੀਫ ਸੈਕਟਰੀ ਸਾਹਿਬ ਨਾਲ ਗੱਲ ਕਰਦਾ, ਮੈਂ ਭਗਵੰਤ ਮਾਨ ਨਾਲ ਗੱਲ ਕਰਦਾ, ਮੈਂ ਗੱਲ ਕਰਦਾ। ਯਾਰ ਸਾਡਾ ਪੁਰਾਤਨ, ਸਾਡੀ ਆਸਥਾ ਜੁੜੀ ਹੋਈ ਹੈ, ਸਨਾਤਨ ਧਰਮ ਦੀ ਆਸਥਾ ਜੁੜੀ ਹੋਈ ਹੈ। ਸਾਰੇ ਲੋਕ ਇੱਥੇ ਹਿੰਦੂ ਸਿੱਖ ਸਾਰੇ ਇੱਥੇ ਆਉਂਦੇ ਨੇ, ਕਿਆ ਫਾਇਦਾ ਇਹੋ ਜਿਹੇ ਕੰਮ ਕਰਨ ਨੂੰ? ਕਿਉਂ ਭੜਕਾਉਂਦੇ ਨੇ ਬੰਦਿਆਂ ਨੂੰ?
ਮੰਦਰ ਵਾਲਿਆਂ ਨੇ ਤਾਂ ਦਿੱਤੀ ਹੈ ਜਗ੍ਹਾ ਇਹ, ਮੰਦਰ ਵਾਲਿਆਂ ਨੂੰ ਵੀ ਨਹੀਂ ਪਤਾ ਲੱਗਦਾ ਵੀ ਇਹ
ਇੱਥੇ ਇੱਥੇ ਹਲਟੀ ਦੇ ਪਿੱਛੇ ਤੀ, ਉਹ ਪਿੱਛੇ ਤੀ ਜਗ੍ਹਾ, ਉਹ ਉਹਨੇ ਪੰਜ ਸੱਤ ਦਸ ਫੁੱਟ ਵਧਾ ਲਈ ਉਹਨੇ ਜਗ੍ਹਾ, ਜਗ੍ਹਾ ਘੱਟ ਤੀ ਮੰਦਰ ਦੀ ਉਹ, ਪਰ ਇੱਥੋਂ ਮੰਦਰ ਦੀ ਪੁਰਾ- ਪੁਰਾਣੀ ਕੰਧ ਹੈ ਇੱਥੇ। ਪਰ ਇੱਕ ਹੋਰ ਗੱਲ, ਇਹਨੇ ਇੱਕ ਪਾਣੀ ਦੀ ਟੈਂਕੀ ਮੰਦਰ ਦੇ ਉੱਤੇ ਰੱਖੀ ਹੋਈ ਆ।
ਅੱਛਾ ਜੀ, ਇਹ ਮੰਦਰ ਨੂੰ ਦਾਨ ਕਰਕੇ ਗਿਆ ਸੀ ਕਿ ਇੱਥੋਂ ਦਰਵਾਜ਼ਾ ਕੱਢ ਦੋ, ਵੀ ਦਰਵਾਜ਼ਾ ਕੱਢ ਦੋ।
ਬਿਲਕੁਲ ਤਾਂ ਕੋਈ ਪੈਸਾ ਨਹੀਂ ਲਿੱਤਾ ਉਹਨੇ। ਉਹਨੇ ਜਿਵੇਂ ਲਿੱਤੀ ਸੀ, ਦਰਵਾਜ਼ਾ ਕੱਢਣ ਵਾਸਤੇ ਕਿਹਾ ਸੀ ਵੀ ਮੰਦਰ ਦਾ ਦਰਵਾਜ਼ਾ ਇੱਧਰ ਨੂੰ ਕਰ ਦਿਓ, ਕਿ ਲੋਕ ਜਿਹੜੇ ਆਉਂਦੇ ਨੇ ਜਿਹਨਾਂ ਦੀ ਆਸਥਾ, ਕਿਉਂਕਿ ਇੱਥੇ ਪੰਚਮੁਖੀ ਮੰਦਰ ਹੈ। ਇਹ ਪੰਚਮੁਖੀ ਸ਼ਿਵਲਿੰਗ ਹੈ ਜਿਹੜਾ ਇੱਥੇ ਤੁਸੀਂ ਜਾ ਕੇ ਦੇਖੋ, ਇਹ ਹਿੰਦੁਸਤਾਨ 'ਚ ਬਿਰਲੇ ਨੇ, ਬਿਰਲੇ ਨੇ ਹਿੰਦੁਸਤਾਨ ਦੇ ਵਿੱਚ। ਪੰਚਮੁਖੀ ਸ਼ਿਵਲਿੰਗ ਕਿਤੇ ਨਹੀਂ ਹੈਗਾ ਜਿਹੜਾ ਇੱਥੇ, ਜਿਹਦੀ ਆਸਥਾ ਜਿੱਥੇ ਬੰਦਿਆਂ ਦੀ।
ਹੁਣ ਇਹਦੀ ਕਾਰਵਾਈ ਕੀ ਮੰਗਦੇ ਹੋ, ਕੀ ਕਾਰਵਾਈ?
ਅਸੀਂ ਤਾਂ ਕਾਰਵਾਈ ਕਹਿੰਦੇ ਆ ਵੀ ਇਹਨਾਂ ਨੂੰ, ਪ੍ਰਸ਼ਾਸਨ ਨੂੰ ਉਦੋਂ ਦਾ ਜ਼ੋਰ ਲਾਉਂਦੇ ਆ ਵੀ ਤੁਸੀਂ ਇਹਨਾਂ ਦੀ ਕਾਰਵਾਈ ਕਰੋ।